ਇੱਕ ਸਮਾਂ ਸੀ ਜਦੋਂ ਗੁਰਦੁਆਰਿਆਂ ਦਾ ਪ੍ਰਬੰਧ ਸਰਕਾਰ ਵੱਲੋਂ ਨਾਮਜ਼ਦ ਕੀਤੇ ਸਰਬਰਾਹਾਂ ਦੇ ਹੱਥ ਵਿੱਚ ਸੀ। ਵੈਸੇ ਹੁਣ ਵੀ ਸਥਿਤੀ ਕੋਈ ਬਹੁਤੀ ਬਦਲੀ ਨਹੀਂ ਹੈ। ਜਿਸ ਦੌਰ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਇਹ ਉਹ ਦੌਰ ਹੈ ਜਦੋਂ ਗਦਰੀ ਬਾਬਿਆਂ ਨੂੰ ਨਾਸਤਿਕ ਕਹਿ ਕੇ ਭੰਡਿਆ ਗਿਆ ਤੇ ਉਹਨਾਂ ਨੂੰ ਸਿੱਖ ਪੰਥ ਤੋਂ ਦੂਰ ਕਰਨ ਦੇ ਯਤਨ ਕੀਤੇ ਗਏ। ਗੁਰਦੁਆਰਿਆਂ ਦੇ ਕੰਮਕਾਜ ਦੀ ਰੂਪਰੇਖਾ ਤੈਅ ਕਰਨ ਲਈ ਅਠਾਰਾਂ ਸੌ ਉਨਾਹਠ ਵਿੱਚ ਰਾਜਾ ਤੇਜਾ ਸਿੰਘ, Mister Cooper, Deputy Commissioner Amritsar ਅਤੇ ਸਰਕਾਰ ਦੇ ਚਹੇਤੇ ਸਰਬਰਾਹ ਜੋਧ ਸਿੰਘ ਨੇ ਕੁਝ ਮੀਟਿੰਗਾਂ ਪੰਜ ਤੋਂ ਬਾਰਾਂ ਸਤੰਬਰ ਅਠਾਰਾਂ ਸੌ ਉਨਾਹਠ ਵਿੱਚ ਕਰਕੇ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣ ਲਈ ਜ਼ਾਬਤਾ ਅਤੇ ਮਰਿਆਦਾ ਨੂੰ ਤਿਆਰ ਕੀਤਾ। ਕੁਝ ਸਾਲ ਇਹ ਮਰਿਆਦਾ ਚੱਲੀ, ਪਰ ਸਰਬਰਾਹ, ਗ੍ਰੰਥੀ ਅਤੇ ਪੁਜਾਰੀ ਆਪੋ ਆਪਣੀ ਚਲਾਉਂਦੇ ਰਹੇ। ਪਰ ਜਦੋਂ ਉਹਨਾਂ ਵਿੱਚ ਕੋਈ ਝਗੜਾ ਜਾਂ ਬਹਿਸ ਹੋ ਜਾਂਦੀ ਤਾਂ ਉਹ ਬਣੀ ਹੋਈ ਸਰਕਾਰੀ ਕਮੇਟੀ ਤੱਕ ਪਹੁੰਚ ਕਰਦੇ। ਅਠਾਰਾਂ ਸੌ ਇਕਿਆਸੀ ਵਿੱਚ ਇਹ ਕਮੇਟੀ ਖਤਮ ਹੋ ਗਈ। ਹੁਣ ਸਰਬਰਾਹ ਅੰਗਰੇਜ਼ ਸਰਕਾਰ ਦੀ ਮਰਜ਼ੀ ਨਾਲ ਕੰਮ ਕਰਦਾ ਸੀ। ਉਸ ਨੂੰ ਸਿੱਖਾਂ ਦੀ ਕੋਈ ਪਰਵਾਹ ਨਹੀਂ ਸੀ। ਉਸ ਸਮੇਂ ਦੌਰਾਨ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਹੋ ਚੁੱਕੀ ਸੀ। ਸਿੱਖ ਆਗੂਆਂ ਨੇ ਸਰਕਾਰ ਤੱਕ ਪਹੁੰਚ ਕੀਤੀ ਤੇ ਉਹਨਾਂ ਨੂੰ ਗੁਰਦੁਆਰਿਆਂ ਦਾ ਇੰਤਜ਼ਾਮ ਠੀਕ ਕਰਨ ਵਾਸਤੇ ਕਮੇਟੀ ਬਣਾਉਣ ਲਈ ਆਖਿਆ। ਵੈਸੇ ਉਹਨਾਂ ਦਾ ਜ਼ਿਆਦਾ ਧਿਆਨ ਧਰਮ ਪ੍ਰਚਾਰ ਅਤੇ ਸਿੱਖ ਕਲਚਰ ਨੂੰ ਸੰਭਾਲਣ ਲਈ ਸਕੂਲ ਖੋਲ੍ਹਣ ਵੱਲ ਸੀ। ਉਹਨਾਂ ਨੇ ਉਦੋਂ ਤੱਕ ਸਿੱਖ ਸਿਆਸਤ ਵਿੱਚ ਕੋਈ ਬਹੁਤਾ ਰੋਲ ਅਦਾ ਨਾ ਕੀਤਾ ਤੇ ਨਾ ਹੀ ਗੁਰਦੁਆਰਿਆਂ ਦੀ ਹਾਲਤ ਵੱਲ ਬਹੁਤਾ ਧਿਆਨ ਦਿੱਤਾ। ਮਹੰਤ, ਪੁਜਾਰੀ ਤੇ ਸਰਬਰਾਹ ਦਿਨੋਂ ਦਿਨ ਆਪ ਹੁਦਰੇ ਹੋ ਕੇ ਆਪਣੀਆਂ ਮਨਮਰਜ਼ੀਆਂ ਕਰੀ ਜਾ ਰਹੇ ਸਨ ਤੇ ਗੁਰਦੁਆਰਿਆਂ ਵਿੱਚ ਅਸਿੱਖ ਮਰਿਆਦਾ ਲਾਗੂ ਕੀਤੀ ਜਾ ਰਹੀ ਸੀ। ਵੈਸੇ ਹੁਣ ਵੀ ਸਥਿਤੀ ਉਹੀ ਹੈ। ਪਿੱਛੇ ਬੈਠੀ ਅੰਗਰੇਜ਼ ਸਰਕਾਰ ਇਹ ਸਾਰਾ ਕੁਝ ਦੇਖ ਰਹੀ ਸੀ। ਉਹ ਚਾਹੁੰਦੇ ਸਨ ਕਿ ਸਿੱਖ ਧਰਮ ਵਿੱਚ ਮਿਲਾਵਟ ਵਧੇ, ਸਿੱਖੀ ਦਾ ਪ੍ਰਚਾਰ ਘਟੇ, ਗੁਰਦੁਆਰਿਆਂ ਦੀ ਹਾਲਤ ਖਰਾਬ ਹੋਵੇ, ਕਿਉਂਕਿ ਸਿੱਖਾਂ ਦਾ ਨੁਕਸਾਨ ਬ੍ਰਿਟਿਸ਼ ਸਰਕਾਰ ਅਤੇ ਈਸਾਈ ਮਿਸ਼ਨਰੀਆਂ ਦੇ ਫਾਇਦੇ ਵਿੱਚ ਸੀ। ਉਸ ਦੌਰ ਵਿੱਚ ਚੀਫ ਖਾਲਸਾ ਦੀਵਾਨ ਵਰਗੀਆਂ ਜਥੇਬੰਦੀਆਂ ਸਰਕਾਰ ਨਾਲ ਮਿਲ ਵਰਤ ਕੇ ਚੱਲਣ ਵਿੱਚ ਵਿਸ਼ਵਾਸ ਰੱਖਦੀਆਂ ਸਨ ਤੇ ਇਸ ਕੰਮ ਵਿੱਚ ਆਪਣਾ ਭਲਾ ਸਮਝਦੀਆਂ ਸਨ। ਸਿੱਖਾਂ ਨੂੰ ਗਦਰ ਲਹਿਰ ਨਾਲ ਜੋੜਨ ਤੋਂ ਰੋਕਣ ਲਈ ਅੰਗਰੇਜ਼ਾਂ ਨੇ ਇਹਨਾਂ ਦੀ ਵਰਤੋਂ ਕੀਤੀ ਤੇ ਗਦਰ ਦੇ ਮੈਂਬਰਾਂ ਪ੍ਰਤੀ ਨਾਸਤਿਕ ਹੋਣ ਦਾ ਇਲਜ਼ਾਮ ਲਵਾਇਆ। ਉਹਨਾਂ ਬਾਰੇ ਪ੍ਰਚਾਰ ਕਰਵਾਇਆ ਕਿ ਉਹ ਤਾਂ ਸਿੱਖ ਹੀ ਨਹੀਂ ਹਨ ਅਤੇ ਪਤਿਤ ਹਨ। ਇਸ ਦੌਰਾਨ ਹੀ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਨਾਲ ਕਲਕੱਤਾ ਦੇ ਬਜਬਜ ਘਾਟ ਤੇ ਭਿਆਨਕ ਘਟਨਾ ਵਾਪਰੀ ਤੇ ਕਈ ਯਾਤਰੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ ਗਏ।
ਜਿਸ ਦਾ ਰੋਸ ਸਿੱਖ ਕੌਮ ਵਿੱਚ ਹੋਣਾ ਲਾਜ਼ਮੀ ਸੀ। ਇਸ ਡਰ ਕਾਰਨ ਕਿ ਇਹ ਰੋਸ ਕਿਸੇ ਬਗਾਵਤ ਦਾ ਰੂਪ ਨਾ ਧਾਰਨ ਕਰ ਜਾਵੇ, ਸਰਕਾਰ ਨੇ ਇੱਥੇ ਇੱਕ ਚਲਾਕੀ ਕੀਤੀ ਅਤੇ ਉਸ ਵਿੱਚ ਅੰਗਰੇਜ਼ ਦਾ ਸਾਥ ਦਿੱਤਾ ਸ੍ਰੀ ਦਰਬਾਰ ਸਾਹਿਬ ਦੇ ਸਰਬਰਾਹ ਅਰੂੜ ਸਿੰਘ ਨੇ। ਉਸ ਨੇ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਜਾਰੀ ਕੀਤਾ ਕਿ ਬਜਬਜ ਘਾਟ ਤੇ ਮਾਰੇ ਗਏ ਪੰਜਾਬੀ ਸਿੱਖ ਨਹੀਂ ਹਨ। ਇਸ ਤੱਥ ਦੀ ਪ੍ਰੋੜਤਾ ਇਤਿਹਾਸਕਾਰ ਰਾਮ ਸਿੰਘ ਮਜੀਠਾ ਨੇ ਕੁਝ ਇਸ ਪ੍ਰਕਾਰ ਕੀਤੀ ਹੈ। ਉਹ ਕਹਿੰਦੇ ਹਨ ਕਿ ਚੀਫ ਖਾਲਸਾ ਦੀਵਾਨ, ਜਿਹੜਾ ਕਿ ਸਰਦਾਰ ਬਹਾਦਰਾਂ, ਜਗੀਰਦਾਰਾਂ ਅਤੇ ਜ਼ਮੀਂਦਾਰਾਂ ਦੀ ਪ੍ਰਤੀਨਿਧਤਾ ਕਰਦਾ ਸੀ, ਉਹ ਤਾਂ ਇੱਥੋਂ ਤੱਕ ਚਲਾ ਗਿਆ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਦੇ ਨਾਮ ਉੱਤੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਵਾ ਦਿੱਤਾ ਗਿਆ ਕਿ ਗਦਰ ਦੇ ਕੁੱਲ ਮੈਂਬਰ ਨਾਸਤਿਕ ਹਨ ਅਤੇ ਉਹਨਾਂ ਨੂੰ ਸਿੱਖ ਕਹਾਉਣ ਦਾ ਕੋਈ ਹੱਕ ਨਹੀਂ, ਕਿਉਂਕਿ ਉਹ ਸਿੱਖ ਨਹੀਂ ਹਨ। ਆਪਣੇ ਇਸ ਕਥਨ ਦੀ ਪੁਸ਼ਟੀ ਲਈ ਰਾਮ ਸਿੰਘ ਮਜੀਠਾ ਨੇ ਪ੍ਰਸਿੱਧ ਕਾਂਗਰਸ ਲੀਡਰ ਪੱਟਾ ਭਾਈ ਸੀਤਾਰਮਈਆ ਵੱਲੋਂ ਲਿਖੇ ਕਾਂਗਰਸ ਦੇ ਇਤਿਹਾਸ ਦੇ ਪੰਨਾ ਦੋ ਸੌ ਚੌਂਹਠ ਵਿੱਚੋਂ ਇਸ ਬਾਰੇ ਹਵਾਲਾ ਦਿੱਤਾ। ਨਾਲ ਹੀ ਉੱਥੇ ਇਹ ਦੱਸਿਆ ਹੈ, ਜੋ ਕਿ ਮੈਨੂੰ ਸੁਣਨ ਵਿੱਚ ਬੜਾ ਹੈਰਾਨੀਜਨਕ ਲੱਗਾ, ਕਿ ਪਹਿਲੀ ਵੱਡੀ ਸੰਸਾਰ ਜੰਗ ਵਿੱਚ ਅੰਗਰੇਜ਼ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਦੇ ਖਜ਼ਾਨੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਲਿਆ, ਜੋ ਕਿ ਅਸਲ ਵਿੱਚ ਸੰਗਤ ਦਾ ਪੈਸਾ ਸੀ। ਅੱਜ ਵੀ ਸਿੱਖੀ ਦਾ ਨਾਸ ਕੌਮ ਦੇ ਪੈਸੇ ਦੀ ਗਲਤ ਵਰਤੋਂ ਕਰਕੇ ਕੀਤਾ ਜਾ ਰਿਹਾ ਹੈ।